ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ, ਜੋ ਕਿ ਨਾਂਦੇੜ ਦੀ ਧਰਤੀ ਤੇ ਸਥਿਤ ਹੈ ਤੇ ਇਹ ਸੱਚਖੰਡ ਤੋਂ 8 ਤੋਂ 9 ਕਿਲੋਮੀਟਰ ਦੇ ਤਕਰੀਬਨ ਦੂਰੀ ਤੇ ਹੈ। ਅੱਜ ਤੁਹਾਨੂੰ ਇਸ ਵਲੋਗ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਤੇ ਇਸ ਦੇ ਇਤਿਹਾਸ ਦੇ ਨਾਲ ਜਾਣੂ ਕਰਾਵਾਂਗੇ। ਇਸ ਤੋਂ ਪਹਿਲਾਂ ਸੰਗਤ ਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘਰ ਬੈਠੀਆਂ ਸੰਗਤਾਂ ਨੂੰ ਇਹੋ ਜਿਹੀਆਂ ਜਗ੍ਹਾਵਾਂ ਦੇ, ਇਹੋ ਜਿਹੇ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਵਾਏ ਜਾਣ। ਇਹ ਸਾਡੀ ਚੀਜ਼ ਤੇ ਸਾਡਾ ਕੋਸ਼ਿਸ਼ ਤਾਂ ਹੀ ਸਫਲਾ ਹੈ ਕਿ ਜੇਕਰ ਆਪ ਜੀ ਵੀ ਸਾਥ ਦਿਓਗੇ। ਇਸ ਦੇ ਨਾਲ ਹੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਵੀ ਜ਼ਰੂਰ ਦਿਆ ਕਰੋ। ਹੁਣ ਸੰਗਤ ਜੀ, ਅਸੀਂ ਵੱਧਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਵਾਸਤੇ। ਨਾਂਦੇੜ ਦੀ ਧਰਤੀ ਤੇ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮਾਤਾ ਸਾਹਿਬ ਦੇਵਾ ਜੀ ਨੇ ਚਰਨ ਨਹੀਂ ਪਾਏ, ਇਸ ਤੋਂ ਇਲਾਵਾ ਵੀ ਇੱਥੇ ਹੋਰ ਭਗਤ ਅਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਇੱਥੇ ਆਏ ਸਨ ਅਤੇ ਇਸ ਅਸਥਾਨ ਦਾ ਸੰਬੰਧ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਹੈ। ਇਸ ਅਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ 9 ਦਿਨ ਅਤੇ 9 ਘੜੀਆਂ ਭਗਤੀ ਕੀਤੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ ਵੀ ਸੀ। ਸੰਗਤ ਜੀ, ਹੁਣ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰੋ, ਜਿਸ ਅਸਥਾਨ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ 9 ਦਿਨ ਅਤੇ 9 ਘੜੀਆਂ ਭਗਤੀ ਕੀਤੀ। ਤੇ ਇਸ ਦੇ ਸਾਹਮਣੇ ਹੀ ਇੱਕ ਬੇਰੀ ਦਾ ਦਰਖਤ ਸਥਿਤ ਆ, ਜਿਸ ਅਸਥਾਨ ਤੇ ਗੁਰੂ ਨਾਨਕ ਦੇਵ ਜੀ ਬੈਠਿਆ ਕਰਦੇ ਸੀ। ਤੇ ਇਸੇ ਦਰਖਤ ਦੇ ਹੇਠਾਂ ਬੈਠ ਇੱਕ ਦਿਨ ਗੁਰੂ ਜੀ ਭਾਈ ਮਰਦਾਨਾ ਜੀ ਨਾਲ ਗੱਲਬਾਤ ਕਰਦੇ ਪਏ ਸੀ ਤੇ ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ ਸੀ ਤੇ ਉਸ ਜਗ੍ਹਾ ਤੇ ਪਾਣੀ ਦੀ ਘਾਟ ਸੀ। ਤੇ ਗੁਰੂ ਜੀ ਕਹਿੰਦੇ, "ਮਰਦਾਨਿਆ, ਰਬਾਬ ਵਜਾ, ਕੀਰਤਨ ਕਰੀਏ।" ਕੀਰਤਨ ਕਰਦਿਆਂ ਕਰਦਿਆਂ ਹੀ ਦੇਖਣ ਨੂੰ ਮਿਲਿਆ ਕਿ ਜਲ ਦਾ ਚਸ਼ਮਾ ਨਿਕਲਿਆ। ਭਾਈ ਮਰਦਾਨਾ ਜੀ ਜਲ ਛਕਦੇ ਹਨ ਅਤੇ ਜਲ ਬਹੁਤ ਹੀ ਮਿੱਠਾ ਸੀ। ਇਹ ਜਲ ਮਿੱਠਾ ਇਸ ਲਈ ਸੀ ਕਿਉਂਕਿ ਇਹ ਭਗਤੀ ਬੰਦਗੀ ਵਾਲੀ ਜਗ੍ਹਾ ਸੀ। ਸੰਗਤ ਜੀ, ਹੁਣ ਜਿਸ ਪਵਿੱਤਰ ਸਰੋਵਰ ਦੇ ਤੁਸੀਂ ਦਰਸ਼ਨ ਕਰ ਰਹੇ ਆ, ਮੈਂ ਇੱਕ ਚੀਜ਼ ਦੱਸਣਾ ਚਾਹੂੰਗੀ ਕਿ ਇਸ ਸਰੋਵਰ ਦੇ ਵਿੱਚ ਪਾਣੀ ਬਾਹਰੋਂ ਨਹੀਂ ਪਾਇਆ ਜਾਂਦਾ। ਸਰੋਵਰ ਦਾ ਜੋ ਆਪਣਾ ਜਲ ਹੈ, ਇਹੀ ਸਥਿਰ ਰਹਿੰਦਾ ਆ, ਭਾਵੇਂ ਮੀਂਹ ਆਵੇ, ਬਾਰਿਸ਼ ਆਵੇ, ਇਹ ਪਾਣੀ ਇੱਥੇ ਹੀ ਇਸ ਤਰੀਕੇ ਨਾਲ ਰਹਿੰਦਾ ਹੈ, ਬਾਹਰੋਂ ਕਿਤੋਂ ਵੀ ਕੋਈ ਹੋਰ ਜਲ ਨਹੀਂ ਪਾਇਆ ਜਾਂਦਾ। ਸੰਗਤ ਜੀ, ਮੈਂ ਦੱਸ ਦੇਣਾ ਚਾਹੂੰਗੀ ਕਿ ਇਹ ਸਰੋਵਰ 50 ਫੁੱਟ ਡੂੰਘਾ ਹੈ ਤੇ ਇਸ ਨੂੰ ਸਭ ਤੋਂ ਡੂੰਘਾ ਸਰੋਵਰ ਮੰਨਿਆ ਜਾਂਦਾ ਹੈ। ਇਸੇ ਪਵਿੱਤਰ ਸਰੋਵਰ ਦੇ ਵਿੱਚ ਇੱਕ ਕੋਹੜੀ ਇਸ਼ਨਾਨ ਕਰਕੇ ਆਪਣਾ ਕੋਹੜ ਦੂਰ ਕਰਦਾ ਆ। ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ ਇਸ ਪ੍ਰਕਾਰ ਨਾਲ ਕੁਝ ਆਕ੍ਰਿਤੀਆਂ ਬਣਾਈਆਂ ਹੋਈਆਂ ਨੇ, ਜੋ ਕਿ ਯੋਧਿਆਂ ਦੀਆਂ ਨੇ, ਮਤਲਬ ਗੁਰੂ ਨਾਨਕ ਦੇਵ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਚਾਰ ਸਾਹਿਬਜ਼ਾਦੇ। ਮਤਲਬ ਇਹ ਬਹੁਤ ਹੀ ਸੋਹਣੀ ਕਲਾ ਵਰਤਾਈ ਹੋਈ ਆ, ਜਿਸ ਨਾਲ ਖਾਲਸੇ ਦੇ ਪਿਛੋਕੜ, ਜੋ ਇਤਿਹਾਸਕ ਭਾਣੇ ਵਰਤੇ ਗਏ ਨੇ, ਉਸ ਨੂੰ ਦਰਸਾਇਆ ਗਿਆ, ਜੰਗਾਂ ਯੁੱਧਾਂ ਦਰਸਾਈਆਂ ਗਈਆਂ ਨੇ। ਤੇ ਜੇਕਰ ਸਾਡੀ ਆਉਣ ਵਾਲੀ ਪੀੜ੍ਹੀ ਇੱਥੇ ਜਾਂਦੀ ਹੈ, ਇਸ ਚੀਜ਼ਾਂ ਨੂੰ ਦੇਖਦੀ ਹੈ ਤੇ ਇਸ ਤੋਂ ਖੂਬ ਪ੍ਰੇਰਿਤ ਵੀ ਹੁੰਦੀ ਹੈ, ਕਿਉਂਕਿ ਇਹਨਾਂ ਨੇ ਨਾਲ ਨਾਲ ਸਭ ਬਾਰੇ ਦੱਸਿਆ ਹੋਇਆ ਹੈ। ਜਿਵੇਂ ਇੱਥੇ ਲਿਖਿਆ ਗਿਆ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਇਸੇ ਪ੍ਰਕਾਰ ਹੋਰ ਇਤਿਹਾਸਿਕ ਜਗ੍ਹਾਵਾਂ ਉੱਤੇ ਚਾਨਣਾ ਪਾਇਆ ਗਿਆ ਹੈ।
ਇਸ ਤੋਂ ਕੁਝ ਦੂਰੀ ਉੱਪਰ ਹੀ ਗੁਰਦੁਆਰਾ ਚੰਦਨ ਸਾਹਿਬ ਹੈ, ਜਿਸ ਅਸਥਾਨ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਚੰਦਨ ਦੇ ਦਰਖਤ ਥੱਲੇ ਬੈਠ ਕੇ ਕੁਝ ਵਿਚਾਰ ਕੀਤੇ ਸਨ।
ਜਦੋਂ ਵੇਖ ਲਓ, ਮੁੰਡਾ ਫੋਨ 'ਚ ਹੀ ਵੜਿਆ ਰਹਿੰਦਾ ਆ। ਗੁਰਦੁਆਰੇ ਆ ਕੇ ਤੇ ਛੱਡ ਦੇ ਗਰੀਬ ਨੂੰ। ਛੱਡ। ਮੈਂ ਯਾਰ ਵਲੋਗ ਬਣਾਉਂਦੀ, ਮੈਂ ਐਵੇਂ ਟੈਵੇਂ ਨਹੀਂ ਲੱਗਦੀ, ਸਿਰਫ ਜਦੋਂ ਮੈਨੂੰ ਕੰਮ ਹੋਵੇ ਉਦੋਂ ਹੀ। ਜਦੋਂ ਮੈਂ ਜ਼ਿਆਦਾ ਬੰਦੇ ਨਾਲ ਹੋਵਾਂ, ਫੋਨ ਨਹੀਂ ਯੂਜ਼ ਕਰਦੀ। ਆਹ ਵੇਖੋ, ਕੱਲ ਮੁੰਡਾ ਨਾ ਕਿੱਥੇ ਡਿੱਗੇ ਸੀ, ਦੱਸਿਓ।
ਮੋਟਰਸਾਈਕਲ ਚਲਾਉਂਦਾ ਸੀ, ਸਟੰਟ ਮਾਰਦਾ ਸੀ।
ਨਾ ਨਾ, ਸੱਚ ਦੱਸੋ, ਕਿੱਦਾਂ ਸੱਟਾਂ ਲਵਾਈਆਂ?
ਡਿੱਗ ਗਿਆ ਸੀ। ਕੋਠੇ ਤੋਂ।
ਕਿੱਥੇ ਡਿੱਗ ਗਏ?
ਕੋਠੇ ਤੋਂ।
ਨਾ ਨਾ, ਸੱਚ ਦੱਸੋ, ਸੱਚ ਤੁਹਾਡੇ ਮੂੰਹੋਂ ਸੁਣਨਾ।
ਹੱਲੇ ਜੋ।
ਭੱਜਣ ਸੀ, ਮੈਂ ਡਿੱਗ ਗਿਆ, ਮੈਂ ਕਿਰਪਾਨਾਂ ਫੜ ਕੇ ਆਇਆ ਕਰਕੇ।
ਹੱਲੇ।
ਅੱਛਾ।
ਲੜਾਈ ਹੋ ਗਈ।
ਹੱਲੇ ਚ ਵਿਚਾਰਾ ਭੱਜਿਆ ਤੇ ਪਰ ਭੱਜ ਹੀ ਗਿਆ ਪੱਕਾ ਹੀ, ਸੱਟਾਂ ਲਵਾ ਕੇ ਆਇਆ
ਇਹਦੇ ਵੀ ਤੇ ਡਿੱਗੇ।
ਹੈਂ? ਨਹੀਂ, ਪੈਰ ਵਾਲੀ ਦੇਖ ਗਈ ਆ।
ਨਹੀਂ ਦਿਖੀ।
ਦੇਖ ਗਈ ਆ, ਉਹ ਵੇਖੋ। ਪੀਣ ਵਾਲਾ।
ਕੈਂਡੀ ਫਰਿੱਜ ਆ।
ਉਹ ਬੰਦ ਕਿੰਨੇ ਕਰਨਾ ਵਾ? ਸੇਵ ਵਾਟਰ ਵਾਲੀ ਕਹਾਣੀ ਨਹੀਂ ਸੁਣੀ ਤੁਸੀਂ? ਦੀਦੀ ਦੀਦੀ ਕਹਿ ਕੇ ਮੈਨੂੰ ਬੜੀ ਵੱਡੀ ਜਿਹੀ ਫੀਲਿੰਗ ਆਉਂਦੀ ਫਿਰ। Thank you sir. ਚਲੋ ਹੁਣ ਅੰਦਰ। ਆਪਾਂ ਹੁਣ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਜਿਸ ਵੇਲੇ ਬੇਅੰਤ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹਨਾਂ ਦੇ ਲਾਗੇ ਆਏ ਨੇ, ਤੇ ਬੇਅੰਤ ਸੰਗਤਾਂ ਗੁਰੂ ਜੀ ਕੋਲ ਅਕਾਲ ਪੁਰਖ ਦੀ ਪ੍ਰਾਪਤੀ ਅਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਪਹੁੰਚੀਆਂ। ਉਹਨਾਂ ਦੇ ਵਿੱਚੋਂ ਗੋਰਖਨਾਥ ਦੇ ਦੋ ਚੇਲੇ ਸਨ, ਮੰਗਲ ਅਤੇ ਦੰਗਲ, ਜਿਨ੍ਹਾਂ ਨੇ ਕਾਫੀ ਪ੍ਰਚਾਰ ਕੀਤਾ ਸੀ ਉਸ ਵੇਲੇ। ਗੋਰਖਨਾਥ ਉਹ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਸਮੇਂ ਤੇ ਜਿਸ ਦਾ ਹੰਕਾਰ ਤੋੜਿਆ ਸੀ। ਤੇ ਇਸ ਦੇ ਨਾਲ ਹੀ ਇਹ ਦੂਸਰਾ ਗੁਰਦੁਆਰਾ ਸਾਹਿਬ ਵੀ ਬਿਲਕੁਲ ਇਸ ਦੇ ਨੇੜੇ ਪੈਂਦਾ ਹੈ, ਗੁਰਦੁਆਰਾ ਨਾਨਕਪੁਰੀ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਖੜਾਵਾਂ ਪਈਆਂ ਨੇ। ਗੋਰਖਨਾਥ ਦੇ ਦੋ ਚੇਲੇ ਮੰਗਲ ਤੇ ਦੰਗਲ ਗੁਰੂ ਜੀ ਨੇ ਕਹਿੰਦੇ ਨੇ ਕਿ ਗੁਰੂ ਜੀ ਆਪਣੀ ਨਿਸ਼ਾਨੀ ਵਜੋਂ ਸੰਗਤ ਨੂੰ ਕੁਝ ਪਿੱਛੇ ਦੇ ਕੇ ਜਾਓ, ਤਾਂ ਗੁਰੂ ਜੀ ਆਪਣੇ ਇੱਕ ਖੜਾਵਾਂ ਦਾ ਜੋੜਾ ਸੰਗਤ ਨੂੰ ਦੇ ਕੇ ਜਾਂਦੇ ਨੇ, ਤਾਂ ਕਿ ਪਿੱਛੇ ਆਉਣ ਵਾਲੀ ਸੰਗਤ, ਜਿਵੇਂ ਹੁਣ ਅਸੀਂ ਵੀ ਖੁਸ਼ਕਿਸਮਤ ਵਾਂ ਕਿ ਅਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਖੜਾਵਾਂ ਦੇ ਦਰਸ਼ਨ ਕਰ ਸਕੀਏ। ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਭੁੱਲਾਂ ਚੁੱਕਾਂ ਦੀ ਖਿਮਾ।